ਕਹੂਗਾ ਸਾਰੇ ਵਿੱਚ ਸੰਗਤ ਹਰ ਪ੍ਰਭ ਵਸੈ ਨਾ ਉਹਦਾ। ਫਿਰ ਅਸੀਂ ਕਾਹਤੇ ਵਿਤਕਰਾ ਕਰਦੇ ਹਾਂ ਸਾਧ ਸੰਗਤ? ਅਸੀਂ ਕਾਹਤੇ ਕਰਦੇ ਹਾਂ? ਤੇ ਸਤਿਗੁਰੂ ਨਾਨਕ ਦੇਵ ਮਹਾਰਾਜ ਬੈਠੇ ਤੇ ਮਹਾਰਾਜ ਨੇ ਭੋਜਨ ਆਪ ਛਕਿਆ, ਭਾਈ ਲਾਲੋ ਨੂੰ ਵੀ ਹੁਕਮ ਕੀਤਾ, ਕਹਿੰਦੇ ਤੂੰ ਵੀ। ਗੱਲਾਂ ਬਾਤਾਂ ਕਰਨ ਲੱਗੇ। ਕਹਿੰਦੇ ਦੱਸ ਲਾਲੋ ਦੁਬਾਰੇ ਫੇਰ, ਕਹਿੰਦੇ ਕੀ ਕੰਮ ਕਰਦਾ ਹੁੰਦਾ? ਮਹਾਰਾਜ ਮੰਜੇ ਪੀੜ੍ਹੀਆਂ ਨਵੀਆਂ ਬਣਾਤੀਆਂ, ਪੁਰਾਣੀਆਂ ਦੀ ਮੁਰੰਮਤ ਕਰਤੀ। ਜਦੋਂ ਆਪ ਜੀ ਆਏ ਉਦੋਂ ਕਿੱਲੇ ਘੜਦਾ ਸੀ। ਕਹਿੰਦੇ ਸਾਧ ਸੰਗਤ ਜੀਓ, ਸਾਰੀ ਜ਼ਿੰਦਗੀ ਕਿੱਲੇ ਹੀ ਘੜਦਾ ਰਹੇਗਾ, ਸਾਰੀ ਜ਼ਿੰਦਗੀ ਕਿੱਲੇ ਹੀ ਘੜਦਾ ਰਹੇਗਾ? ਹਲਚਲ ਹੋ ਗਈ ਅੰਦਰ ਵੀ ਇਹਦੋਂ ਅੱਗੇ ਵੀ ਕੋਈ ਚੀਜ਼ ਹੈ। ਕਿਉਂਕਿ ਜਿਹੜਾ 10ਵੀਂ ਦਾ ਟੀਚਰ ਹੈ, ਉਹ 10ਵੀਂ ਦੇ ਵਿਦਿਆਰਥੀਆਂ ਨੂੰ ਪੜ੍ਹਾ ਸਕਦਾ, 12ਵੀਂ ਦਾ 12ਵੀਂ ਨੂੰ, ਬੀਏ ਦਾ ਬੀਏ ਨੂੰ, ਕੋਈ ਪ੍ਰੋਫੈਸਰ ਹੈ, ਲੈਕਚਰਰ ਹੈ, ਪ੍ਰਿੰਸੀਪਲ, ਜਿਹਨੇ ਕਿਸੇ ਨੇ ਮਾਸਟਰ ਡਿਗਰੀ, ਡਾਕਟਰ ਡਿਗਰੀ ਕੀਤੀ, ਉਹ ਉੱਚੀਆਂ ਡਿਗਰੀਆਂ ਵਾਲੇ ਲੈਕਚਰਰ, ਪ੍ਰੋਫੈਸਰ, ਪ੍ਰਿੰਸੀਪਲ ਉਹਨਾਂ ਨੂੰ ਪੜ੍ਹਾਉਣਗੇ ਸਾਧ ਸੰਗਤ, ਜਿਹਨਾਂ ਨੇ ਡਾਕਟਰ ਡਿਗਰੀਆਂ ਕੀਤੀਆਂ। ਇਸੇ ਤਰ੍ਹਾਂ ਰੱਬ ਦੀ ਗੱਲ ਜਿਹੜੀ ਅੰਦਰੋਂ, ਹੁਣ ਗੁਰੂ ਨਾਨਕ ਪਾਤਸ਼ਾਹ ਆਪ ਰੱਬ ਨੇ, ਉਹਨਾਂ ਦਾ ਇੱਕ ਬਚਨ ਹੈ ਜਿਹੜਾ ਅੰਦਰੋਂ ਹਲਚਲ ਕਰ ਦਿੰਦਾ। ਸਾਧ ਸੰਗਤ, ਇੱਕ ਬਚਨ। ਮਹਾਰਾਜ ਪਤਾ ਕੀ ਕਹਿੰਦੇ ਨੇ? ਮਹਾਰਾਜ ਉਹਨੂੰ ਕਹਿੰਦੇ, ਭਾਈ ਲਾਲੋ, ਹੋ ਜਿਹੜਾ ਜਨਮ ਜਨਮ ਦਾ ਖੋਟਾ, ਜਿਹੜਾ ਜਨਮ ਜਨਮ ਦਾ ਖੋਟਾ, ਮਿਲ ਕੇ। ਜਿਹੜਾ ਜਨਮ ਜਨਮ ਦਾ ਖੋਟਾ, ਜਿਹੜਾ ਜਨਮ ਜਨਮ ਦਾ ਖੋਟਾ।
ਜਿਹੜਾ ਜਨਮ ਜਨਮ ਦਾ ਖੋਟਾ, ਜਨਮ ਜਨਮ ਦਾ ਖੋਟਾ।
ਬੋਲੋ ਬੀਬੀਆਂ। ਉਹ ਕਦੇ ਮਨ ਨੂੰ ਘੜਿਆ ਨੀ, ਕਦੇ ਮਨ ਨੂੰ ਘੜਿਆ ਨੀ।
ਕਦੇ ਮਨ ਨੂੰ ਘੜਿਆ ਨੀ।
ਕਦੇ ਮਨ ਨੂੰ ਘੜਿਆ ਨੀ, ਮਨ ਨੂੰ ਘੜਿਆ ਨੀ।
ਕਦੇ ਮਨ ਨੂੰ ਘੜਿਆ ਨੀ।
ਕਦੇ ਮਨ ਨੂੰ ਘੜਿਆ ਨੀ, ਜਿਹੜਾ ਜਨਮ ਜਨਮ ਦਾ ਖੋਟਾ। ਕਦੇ ਮਨ ਨੂੰ ਘੜਿਆ ਨੀ, ਜਿਹੜਾ ਜਨਮ ਜਨਮ ਦਾ ਖੋਟਾ।
ਕਦੇ ਮਨ ਨੂੰ ਘੜਿਆ ਨੀ, ਜਿਹੜਾ ਜਨਮ ਜਨਮ ਦਾ ਖੋਟਾ।
ਉਹ ਕਦੇ ਮਨ ਨੂੰ
ਘੜਿਆ ਨੀ, ਜਿਹੜਾ ਜਨਮ ਜਨਮ ਦਾ ਖੋਟਾ।
ਜੀ ਕਿਹੜੇ ਮਨ ਨੂੰ ਜਨਮ ਜਨਮ ਕੀ ਨਾਨਕ ਮਨ ਲਾਗੀ
ਕਾਲਾ ਹੋਆ
ਮਨ ਦੀ ਧੋਤੀ ਉਜਲੀ ਨਾ ਹੋਵਈ
ਜੇ ਕੋ ਧੋਵਣ ਪਾਉ।
ਕਿੱਲੇ ਤਾਂ ਘੜਦਾ ਰਿਹਾ, ਕਿੱਲਿਆਂ ਦੀਆਂ ਗੰਢਾਂ ਨੂੰ ਤਾਂ ਘੜਤਾ, ਮਨ ਦੇ ਵਿੱਚ ਪਤਾ ਕਿੰਨੀਆਂ ਗੰਢਾਂ ਨੇ। ਇੱਥੇ ਬੈਠੇ ਨਾ ਪਾਪੀ, ਥੋੜ ਇੰਨਾ ਜਿਵੇਂ ਪਾਣੀ ਵਿੱਚ ਮਛਲੀ ਚੰਚਲਤਾਈ ਕਰਦੀ ਹੈ ਨਾ, ਇਹ ਤੋਂ ਕਿਤੇ ਹਜ਼ਾਰਾਂ ਗੁਣਾ। ਚਲ ਦਲ ਪੱਤਰ ਪਤਾਲ ਪਤ ਪਟ ਦਮਨ ਕਛ ਕਮਾਚ, ਭੂਤ ਦੀਪ ਦੀਪਕ ਸਿਖਾ ਇਹ ਮਨ ਬਿਰਥ ਅਨਾਥ। ਕਬਹੂ ਜੀਅੜਾ ਊਬ ਚੜਤ ਹੈ, ਕਬਹੂ ਜਾਏ ਪਇਆਲੇ, ਲੋਭੀ ਜੀਅੜਾ ਥਿਰ ਨ ਰਹਿਤ ਹੈ ਚਾਰੇ ਕੁੰਡਾਂ। ਕਬੀਰ ਮਨ ਪੰਖੀ ਭਇਆ ਉੱਡ ਉੱਡ ਦਹਿ ਦਿਸ। ਇੱਥੇ ਬੈਠਾ, ਸਰੀਰ ਇੱਥੇ ਬੈਠਾ, ਇਹ ਪਤਾ ਨਹੀਂ ਕਿੱਧਰ ਫਿਰਦਾ ਹੋਊਗਾ। ਸਾਧ ਸੰਗਤ, ਐਡਾ ਪਾਪੀ ਨੂੰ ਕਦੀ ਘੜਿਆ? ਬਸ ਇੰਨਾ ਕਹਿਣ ਦੀ ਲੋੜ ਸੀ, ਮੱਥਾ ਟੇਕਿਆ ਗੁਰੂ ਨਾਨਕ ਦੇ ਚਰਨਾਂ ਤੇ। ਮਹਾਰਾਜ ਨੇ ਸਿਰ ਤੇ ਹੱਥ ਰੱਖਿਆ, ਸਿਰ ਤੇ ਹੱਥ, ਸੱਤਵੀਂ ਭੂਮਿਕਾ ਦੇ ਵਿੱਚ ਪਹੁੰਚ ਗਿਆ ਸੀ। ਸੱਤਵੀਂ ਭੂਮਿਕਾ, ਮਹਾਂਪੁਰਸ਼ ਜਿਹੜੇ ਬੰਦਗੀ ਕਰਨ ਵਾਲੇ ਆ। ਹੁਣ ਅੱਜ ਕੱਲ੍ਹ ਇਹ ਦੁਖਾਂਤ ਹੋ ਗਿਆ ਕਿ ਮੈਥੋਂ ਆਪ ਤਾਂ ਉਹ ਪੌੜੀਆਂ ਤੇ ਚੜ੍ਹਿਆ ਨਹੀਂ ਜਾਂਦਾ, ਮੈਥੋਂ ਆਪ ਤਾਂ ਸਾਧ ਸੰਗਤ ਜੀਓ ਅਨੰਦਪੁਰ ਸਾਹਿਬ ਜਾਇਆ ਨਹੀਂ ਜਾਂਦਾ, ਤਖਤ ਸ੍ਰੀ ਕੇਸਗੜ੍ਹ ਤੋਂ। ਜੇ ਮੈਂ ਕਹਾਂ ਵੀ ਕੇਸਗੜ੍ਹ ਸਾਹਿਬ ਤਾਂ ਹੈ ਹੀ ਨਹੀਂ ਜੀ, ਇਹਦਾ ਮਤਲਬ ਇਹ ਤਾਂ ਨਹੀਂ ਕਿ ਮੈਂ ਨਹੀਂ ਗਿਆ ਤੇ ਮੈਂ ਕਹੀ ਜਾਵਾਂ ਕਿ ਹੈ ਹੀ ਨਹੀਂ, ਹੈ। ਖੈਰ, ਆਹ ਦੁਨੀਆ ਫਿਰ ਜਦੋਂ ਮਨ ਚੜ੍ਹਿਆ ਦਸਵੈ ਆਕਾਸ, ਤਿੱਥੈ ਊਂਘ ਨ ਭੁਖੈ ਹਰਿ ਅੰਮ੍ਰਿਤ ਨਾਮ ਸੁਖ ਵਾਸ। ਰੱਬ ਦੇ ਪਿਆਰੇ ਪਰਮਾਤਮਾ ਦੀ ਬੰਦਗੀ ਕਰਨ ਵਾਲੇ ਉੱਥੇ ਚੱਲੇ। ਭਾਈ ਲਾਲੋ ਦੀ ਸੁਰਤੀ ਬਿਰਤੀ ਉੱਚੀ ਉੱਠੀ। ਲਾਲੋ, ਹੁਣ ਫਿਰ ਭੋਜਨ ਛਕਣਾ, ਬਾਕੀਆਂ ਨੂੰ ਵੀ ਬਣਾ। ਬਣਾਉਂਦੇ ਆ ਭੋਜਨ ਸਾਧ ਸੰਗਤ ਜੀ।
ਭੋਜਨ ਬਣਾਉਂਦੇ, ਅੱਜ ਸਾਗ ਬਣਾਇਆ, ਸਾਗ ਦੇ ਨਾਲ ਬਾਜਰੇ ਦੀਆਂ ਰੋਟੀਆਂ, ਕੋਧਰਾ ਵੀ ਕਹਿ ਦਿੰਦੇ। ਇੱਕ ਕੋਧਰਾ ਹੋਰ ਮਾਰੂ ਧਰਤੀ ਤੇ ਹੁੰਦਾ, ਉਹਨੂੰ ਕੁੱਟ ਕੇ ਪੀਸਿਆ ਜਾਂਦਾ। ਇੱਥੇ ਬਾਜਰੇ ਦੀ ਗੱਲ ਕੀਤੀ ਹੈ। ਕੋਧਰੇ ਦੀ ਰੋਟੀ ਸਾਧ ਸੰਗਤ ਜੀਓ, ਜਦ ਨੂੰ ਜਿਹੜੇ ਸੰਨਿਆਸੀਆਂ ਨੂੰ ਸਤਿਗੁਰਾਂ ਨੇ, ਜਿਹੜੇ ਬੈਰਾਗੀਆਂ ਨੂੰ ਸਤਿਗੁਰਾਂ ਨੇ, ਜਿਹੜੇ ਦੂਧਾ ਧਾਰੀਆਂ ਨੂੰ, ਪਰਮਹੰਸਾਂ ਨੂੰ, ਅਖੌਤੀ ਸਮਾਜ ਦਾ ਭਾਰ ਬਣੇ ਹੋਏ ਸੀ ਜੋਗੀ ਜੰਗਮ ਸਰੇਵੜੇ, ਔਰ ਉਹਨਾਂ ਨੇ ਜਾ ਕੇ ਬਾਦਸ਼ਾਹ ਦੇ ਅਹਿਲਕਾਰ ਕੋਲੇ ਚੁਗਲੀ ਕਰਤੀ, ਕਹਿੰਦੇ ਨਾਨਕ ਤਪਾ ਆਇਆ। ਹਿੰਦੂ ਕਹਿੰਦੇ ਨੇ ਨਾਨਕ ਤਪਾ, ਤੇ ਇਸਲਾਮ ਧਰਮ ਦੇ ਲੋਕ ਕਹਿੰਦੇ ਨੇ ਨਾਨਕ ਵਲੀ ਪੀਰ, ਨਾਨਕ ਪੀਰ ਵੀ ਕਹਿੰਦੇ ਨੇ, ਨਾਨਕ ਸ਼ਾਹ ਵੀ ਕਹਿੰਦੇ।